ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਦਿਆਲਾ, ਡਿਸਟ੍ਰਿਕਟ ਨਵਾਂਸ਼ਹਿਰ। ਆਪਾਂ Bawa Pillar Store ਤੋਂ ਟਰੱਕ ਭਰ ਕੇ ਲੈ ਕੇ ਚੱਲੇ ਹਾਂ ਦਿਆਲਾ ਪਿੰਡ ਦੇ ਵੱਲ। ਇਹ ਸਾਹਮਣੇ ਤੁਸੀਂ ਹਵੇਲੀ ਦੇਖ ਰਹੇ ਹੋ, ਸਾਰਾ ਹਵੇਲੀ ਦਾ ਮੈਟੀਰੀਅਲ ਇੱਥੇ ਅਨਲੋਡਿੰਗ ਹੋ ਰਹੀ ਆ ਤੇ ਠੇਕੇਦਾਰ ਸਾਹਿਬ ਇਕੱਲੇ ਇਕੱਲੇ ਮੈਟੀਰੀਅਲ ਨੂੰ ਚੈੱਕ ਕਰ ਰਹੇ ਨੇ ਤੇ ਕਾਊਂਟਿੰਗ ਕਰ ਰਹੇ ਨੇ, ਕਿਉਂਕਿ ਜਿਹੜੇ ਓਨਰ ਨੇ ਹਵੇਲੀ ਦੇ ਉਹ ਅਮਰੀਕਾ ਰਹਿੰਦੇ ਨੇ ਤੇ ਘਰ ਕੋਈ ਹੈ ਨਹੀਂ ਸੀਗਾ। ਤੇ ਆਓ ਹੁਣ ਤੁਹਾਨੂੰ ਹਵੇਲੀ ਵੱਲ ਲੈ ਕੇ ਚੱਲਦੇ ਹਾਂ ਤੇ ਤੁਹਾਨੂੰ ਸਾਰੀ ਹਵੇਲੀ ਦਿਖਾਉਣੇ ਆ। ਇਹ ਗੋਰਾ ਆਰਕੀਟੈਕਟ ਨੇ ਜੋ ਕਿ ਉਹਨਾਂ ਨੇ ਹਵੇਲੀ ਇਹਦਾ ਡਿਜ਼ਾਈਨ ਕੀਤਾ। ਤੇ ਬਾਕੀ ਹੁਣ ਜਿਹੜਾ ਇੱਥੇ ਮੈਟੀਰੀਅਲ ਲੱਗਣਾ, ਬਰੈਕਟਸ, ਜਾਲੀ, ਝਰੋਖੇ, ਜੋ ਵੀ ਇਹਦੇ ਵਿੱਚ ਪੱਤੇ ਲੱਗਣੇ ਆ, ਉਹ ਸਾਰਾ ਆਪਣੇ Bawa Pillar Store ਵੱਲੋਂ ਲੈ ਕੇ ਆਏ ਆ ਤੇ ਇੱਥੇ ਅਨਲੋਡਿੰਗ ਕਰਵਾਇਆ। ਤੇ ਸਾਹਮਣੇ ਤੁਸੀਂ ਵਿੰਡੋਜ਼ ਦੇਖ ਸਕਦੇ ਹੋ, ਇਹਦੇ ਤੇ ਝਰੋਖੇ ਲੱਗਣੇ ਨੇ। ਬਹੁਤ ਵਧੀਆ ਤਰੀਕੇ ਦੇ ਨਾਲ ਇਹ ਹਵੇਲੀ ਦੀ ਲੁੱਕ ਆਉਣੀ ਆ। ਸਿੱਧੂ ਮੂਸੇਵਾਲੇ ਨਾਲ ਦੀ ਡਿੱਟੋ ਹਵੇਲੀ, ਕੱਲੀ ਕੱਲੀ ਚੀਜ਼ ਡਿਜ਼ਾਈਨ ਬਿਲਕੁਲ ਸੇਮ ਡਿਜ਼ਾਈਨ ਤੁਹਾਨੂੰ ਆਪਣੇ Bawa Pillar Store ਤੇ ਮਿਲੂਗਾ। ਤੇ ਜਲਦੀ ਹੀ ਤੁਹਾਨੂੰ ਇਹ ਹਵੇਲੀ ਦੀ ਵੀਡੀਓ ਪ੍ਰੋਪਰ ਕੰਪਲੀਟ ਕਰਕੇ ਅਪਲੋਡ ਕਰਾਂਗੇ ਤੇ ਤੁਸੀਂ ਸਾਨੂੰ ਇੰਸਟਾ ਤੇ ਵੀ ਫੋਲੋ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਠੇਕੇਦਾਰ ਸਾਹਿਬ ਨਾਲ ਗੱਲ ਕਰਾਉਣੇ ਆ ਤੇ ਗੱਲਬਾਤ ਕਰਦੇ ਆ।
ਹਾਂਜੀ ਦੋਸਤੋ, ਆਪਣੇ ਨਾਲ ਠੇਕੇਦਾਰ ਸਾਹਿਬ ਖੜੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਨੂੰ ਆਪਣੇ ਬਾਰੇ ਪਤਾ ਕਿਵੇਂ ਲੱਗਿਆ ਤੇ ਸਭ ਤੋਂ ਵੱਡੀ ਗੱਲ ਮੈਟੀਰੀਅਲ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਤੁਹਾਨੂੰ ਸਾਡੇ ਬਾਰੇ ਪਤਾ ਕਿਵੇਂ ਲੱਗਿਆ ਸੀਗਾ ਜੀ?
ਭਾਜੀ, ਤੁਹਾਡੇ ਬਾਰੇ ਗੋਰਾ ਆਰਕੀਟੈਕਟ ਜਿਹੜੇ ਹਵੇਲੀਆਂ ਬਣਾਉਂਦੇ ਨੇ, ਉਹਨਾਂ ਦੇ ਥਰੂ ਤੁਹਾਡਾ ਪਤਾ ਲੱਗਿਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਤੁਸੀਂ ਹੁਣ ਮੈਟੀਰੀਅਲ ਆਪਣਾ ਦੇਖ ਹੀ ਲਿਆ, ਅਨਲੋਡ ਗੱਡੀ ਹੁੰਦੀ, ਤੁਹਾਨੂੰ ਸਾਡਾ ਮੈਟੀਰੀਅਲ ਕਿਵੇਂ ਲੱਗਿਆ ਜੀ?
ਮੈਟੀਰੀਅਲ ਏ ਕਲਾਸ ਦਾ।
ਠੀਕ ਹੈ ਜੀ।
ਨੰਬਰ 1, ਬਹੁਤ ਵਧੀਆ ਫਿਨਿਸ਼ਿੰਗ, ਬਹੁਤ ਵਧੀਆ ਟੌਪ ਕੁਆਲਿਟੀ ਦਾ ਮੈਟੀਰੀਅਲ ਦਿੱਤਾ ਇਹਨਾਂ ਨੇ।
ਠੀਕ ਹੈ ਜੀ। ਹਾਂਜੀ, ਤੁਸੀਂ ਆਪਣੇ ਬਾਰੇ ਅੱਗੇ ਰੈਫਰੈਂਸ ਦੇਣਾ ਚਾਹੁੰਦੇ ਹੋ ਜੀ, ਆਪਣੇ ਮੈਟੀਰੀਅਲ ਨੂੰ ਮੁੱਖ ਰੱਖਦੇ ਹੋਏ ਕਿਸੇ ਹੋਰ ਦਰਸ਼ਕ ਨੂੰ ਦੱਸਣਾ ਚਾਹੁੰਦੇ ਆਪਣੇ ਲਈ ਜੀ?
ਬਸ ਇਸੇ ਤਰ੍ਹਾਂ ਜਿੱਦਾਂ ਇਹ ਨਹੀਂ ਇੱਥੇ ਮੈਟੀਰੀਅਲ ਇਹਨਾਂ ਦਾ ਬਹੁਤ ਵਧੀਆ ਆ, ਸਾਡੇ ਪਸੰਦ ਦਾ ਹੈ ਅਤੇ ਬਹੁਤ ਵਧੀਆ ਭੇਜਿਆ। ਇਸੇ ਕਰਕੇ ਜੇ ਕਿਸੇ ਵੀ ਮੇਰੇ ਭੈਣ ਵੀਰ ਨੂੰ ਇਸ ਮੈਟੀਰੀਅਲ ਦੀ ਲੋੜ ਹੋਵੇ, ਇਹਨਾਂ ਨਾਲ ਸੰਪਰਕ ਕਰੋ।
ਠੀਕ ਹੈ ਜੀ। ਹਾਂਜੀ ਦੋਸਤੋ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਧੰਨਵਾਦ।
ਕਿਸੇ ਵੀ ਮੇਰੇ ਵੀਰ ਨੇ ਮੇਰੇ ਨਾਲ ਕੰਟੈਕਟ ਕਰਨਾ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। Bawa Pillar Store ਆ ਜੀ, ਭਵਾਨੀਗੜ੍ਹ, ਡਿਸਟ੍ਰਿਕਟ ਸੰਗਰੂਰ ਆ ਜੀ। ਨੰਬਰ ਮੇਰਾ ਵੀਡੀਓ ਦੇ ਵਿੱਚ ਚੱਲ ਹੀ ਰਿਹਾ, 97819-95114। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।